ਹਾਂਜੀ, hello guys, good morning, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel Mister and Missus Sibia Couple. ਤੇ ਟਾਈਮ ਹੋ ਗਿਆ ਨੌਂ ਵੱਜ ਗਏ। ਅੱਜ ਆਪਾਂ ਫਿਰ ਥੋੜਾ ਜਿਹਾ ਲੇਟ ਹੋ ਗਏ, ਪਰ ਕੋਈ ਗੱਲ ਨਹੀਂ, ਆਪਾਂ ਰੈਡੀ ਹੋ ਚੁੱਕੇ ਹਾਂ, ਠੀਕ ਆ। ਤੇ ਰਿੱਕੀ ਰੈਡੀ ਹੋ ਕੇ ਨੀਚੇ ਜਾ ਚੁੱਕੇ ਆ। ਜੁਝਾਰ ਸਿੰਘ ਆਪਾਂ ਜਾ ਕੇ ਦੇਖਦੇ ਹਾਂ ਵੀ ਕੀ ਕਰਦੇ ਆ, ਫਿਰ ਤੁਹਾਨੂੰ ਮਿਲਦੇ ਆ। ਦਾਦਾ ਜੀ ਨੂੰ ਦਾਦਾ ਜੀ ਨੂੰ ਬਾਏ ਕਰ ਦੋ, ਜਾਓ ਦਾਦਾ ਜੀ ਨੂੰ ਬਾਏ ਕਰਕੇ ਆਓ, ਨਾਲੇ ਦਾਦੀ ਨੂੰ ਜਾਓ। ਚਲੋ ਚਲੋ, ਆਜੋ ਆਜੋ ਆਜੋ, ਫਿਰ ਆਜੋ ਆਜੋ। ਦਾਦੀ ਨੂੰ ਵੀ ਬਾਏ ਕਰਦੇ ਜਾ, ਬਾਏ ਕਰਦੇ ਦਾਦੀ ਨੂੰ ਬਾਏ ਕਰਦੇ ਜਾ, ਜਾ ਬਾਏ ਕਰਕੇ ਆ, ਦਾਦਾ ਜੀ ਨੂੰ ਕਰਦੇ ਬਾਏ। ਚੱਲ ਚੰਗਾ ਫਿਰ, ਚੱਲ ਚੱਲ। ਕਹਿੰਦਾ ਮੈਨੂੰ ਛੇਤੀ ਲੈ ਜਾਓ। ਚਲੋ ਫਿਰ, ਚਲੋ ਆਜੋ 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 ਆਜੋ। ਜੇ ਡੈਡੀ ਇਹਨੂੰ ਹੁਣ ਪੀਂਘ ਤੇ ਪਾ ਦੀ, ਉਹਦੀ ਸੌਂ ਜੂ। ਚਲੋ ਚਲੀਏ, ਆਜੋ। ਲਓ ਬਈ, ਹੁਣ ਆਪਾਂ ਕਰਕੇ ਆਉਣੇ ਆ shoot, ਕਿਉਂਕਿ ਨਿਊ ਕੁੜਤਾ ਸੂਟ ਆ ਜਿਹੜਾ ਆਪਾਂ ਉਹ ਰੈਡੀ ਕੀਤਾਗਾ, ਠੀਕ ਹੈ। ਤੇ ਹੁਣ ਆਪਾਂ ਇਹਦਾ shoot ਕਰਕੇ ਆਉਣੇ ਆ ਅੱਜ। ਬੈਗ ਆਪਾਂ ਚੱਕ ਲਿਆ, ਇਹਦੇ ਨਾਲ ਆਪਾਂ ਪਰਸ ਚੱਕਾਂਗੇ, ਜ਼ਿਆਦਾ ਸੋਹਣਾ ਲੱਗੂਗਾ, ਠੀਕ ਹੈ। This one, ਚਲਿਏ, ਆਹ ਵਾਲਾ ਪਰਸ ਚੱਕਾਂਗੇ ਦੂਸਰਾ।
ਦੂਸਰਾ ਕਿਹੜਾ?
ਇਹ ਤਾਂ ਬਹੁਤ ਸੋਹਣੀਆਂ ਲੱਗਦੀਆਂ ਨੇ ਮੇਰੇ ਲੱਗੀਆਂ ਹੋਈਆਂ। ਕੀ ਬਾਤ ਹੈ, ਬਣ ਗਈ ਗੱਲ, ਹੈਨਾ?
ਟਾਈਮ ਪਾਸ ਹੋਈ।
ਬਸ ਟਾਈਮ ਜਿਹਾ ਪਾਸ ਹੋ ਜਾਊਗਾ ਕਿ ਨਹੀਂ? ਚਲੋ ਲਓ ਬਈ guys, thank you so much ਕਿ ਸਾਡਾ ਅੱਜ ਟਾਈਮ ਲੱਗ ਗਿਆ shoot ਕਰਨ ਦਾ, ਨਹੀਂ ਤਾਂ ਅਸੀਂ ਟਾਈਮ ਪਾਸ ਹੀ ਕਰਦੇ ਫਿਰਦੇ ਸੀ।
ਯੈਸ।
ਅੱਜ ਅੱਜ ਆਪਾਂ ਤਿੰਨ ਸੂਟਾਂ ਦਾ ਕਰਨਾ shoot.
Okay baby.
ਦੇਖੀ ਜਾਊ ਬਣਦਾ ਕੀ ਆ ਕਿ ਨਹੀਂ, ਕਿ ਦੋ ਦੋ ਦਾ ਕਰੀਏ।
ਜੀ।
ਆ ਤੁਹਾਡੀ ਮੈਚਿੰਗ ਹੋ ਗਈ ਰਿੱਕੀ ਮੇਰੇ ਨਾਲ, ਉਹ ਦੇਖੋ ਕਿੰਨੀ ਸੋਹਣੀ।
ਵੀਡੀਓ ਬਣਾਵਾਂਗੇ ਆਪਾਂ ਫਿਰ।
ਦੇਖੋ, ਦੋ ਸੂਟਾਂ ਦਾ ਕਰਾਂਗੇ ਅੱਜ, ਇੱਕ ਦਾ ਕੱਲ, ਦੋ ਦਾ ਕੱਲ ਨੂੰ ਕਰ ਦਾਂਗੇ, ਹਨਾ?
ਫੋਨ ਹੋਈ।
ਹੁਣ ਤਾਂ ਨਹੀਂ ਮੈਨੂੰ ਪਤਾ, ਅੰਦਰ ਤੁਸੀਂ ਯੂਜ਼ ਕਰੀ ਜਾਂਦੇ ਸੀ। ਤੁਸੀਂ ਲੈ ਕੇ ਆਓ ਜਾਓ ਭੱਜ ਕੇ।
ਉਹ ਮੈਂ ਨਾ ਬੈਗ।
ਹੁੰਦੀ ਕੁਛ ਵੀ ਨਹੀਂ ਹੋ ਗਈ ਹੁੰਦੀ, ਬਟ ਸਭ ਤੋਂ ਮਹਿੰਗੀ ਕਾਫੀ ਹੈ।
ਹੋਰ ਦੋ ਘੁੱਟਾਂ ਮੁੱਕ ਜਾਂਦੀ ਇਹਨਾਂ ਦੇ।
ਦੋ ਘੁੱਟਾਂ ਜੀ ਕੁਛ ਨਹੀਂ ਰਿਹਾ ਇਹਦੇ ਨੀਚੇ, ਕੱਲੀ ਕਰੀਮ ਜੀ ਰਹਿ ਗਈ। ਇਹਨਾਂ ਨੂੰ ਕੱਲੀ ਕਾਫੀ ਦਿਆ ਕਰੋ, ਕਰੀਮ ਜੀ ਨਾ ਪਾਇਆ ਕਰੋ ਉੱਤੇ ਹੈ, ਗਲਤ ਗੱਲ ਆ। ਇੱਥੇ ਬਸ ਆਉਣਾ ਪੈ ਗਿਆ ਕਿਉਂਕਿ ਉੱਧਰ ਧੁੱਪ ਵਾਲੀ ਸੀ, ਸਾਡਾ shoot ਨਹੀਂ ਹੋ ਰਿਹਾ ਸੀਗਾ। ਚਲੋ ਚੱਲੀਏ, ਕਲਾਇੰਟ ਬੈਠੇ ਆ ਦੁਕਾਨ ਤੇ।
ਨਹੀਂ, ਅਸੀਂ ਵੀ ਇੰਨੀ ਦਾ ਸ਼ੌਕੀਨ ਨਹੀਂ ਹੈਗੇ।
ਚਲੋ ਬਈ। ਹਾਂ, ਮੈਨੂੰ ਤੇ ਮੈਂ ਤਾਂ ਜਿਹੜੀ ਆਪ ਬਣਾਉਣੀ ਹੁੰਦੀ ਆ ਉਹ ਪੀ ਕੇ ਵੱਧ ਖੁਸ਼ ਆ। ਲਓ ਬਾਈ ਗਾਈਜ਼, ਇੱਕ ਦਿਨ ਦੇ ਵਿੱਚ ਅੱਜ ਦੋ shoot ਕਰਤੇ।
ਯੈਸ।
ਸੈਕੰਡ ਸੂਟ ਦਾ shoot ਕਰਨ ਜਾ ਰਹੇ ਆ। ਪਹਿਲਾਂ ਨਾ ਜਦੋਂ ਅਸੀਂ ਪਹਿਲਾਂ ਟਾਈਮ ਗਏ, ਜਿਹੜੇ ਟਾਈਮ ਗਏ ਸੀਗੇ, ਧੁੱਪ ਹੀ ਵਾਲੀ ਸੀ ਹਨਾ ਉੱਥੇ। ਫਿਰ ਅਸੀਂ ਹੁਣ ਜਾ ਰਹੇ ਆ। ਮੇਰਾ ਸੈਕੰਡ ਸੂਟ ਆ, ਠੀਕ ਹੈ, ਇਹਦਾ shoot ਕਰਿਆ ਆਈਏ। ਪਹਿਲੇ ਦਾ ਆਪਾਂ ਕਰਤਾ, ਅੱਜ ਆਪਾਂ ਦੋ ਸੂਟਾਂ ਦਾ ਸੋਚਿਆ ਸੀਗਾ ਵੀ ਦੋ ਸੂਟਾਂ ਦਾ shoot ਕਰਨਾਗਾ, ਠੀਕ ਹੈ। ਕੁੱਲ ਮਿਲਾ ਕੇ ਇਹਦੀ ਮੈਂ ਸੂਟਾਂ ਲਈ ਸੂਟਾਂ ਦੀ ਵੀਡੀਓ ਅਲੱਗ ਬਣਾਤੀ ਸੀ ਰਿੱਕੀ ਮੈਂ, ਠੀਕ ਹੈ, ਤਾਂ ਆਪਾਂ ਹੁਣ ਫਿਰ ਦੁਬਾਰੇ ਆਊਟਲੈਟ ਜਾਂਦੇ ਆ।
ਸਹੀ ਆ।
ਫਿਰ ਇਸ ਤੋਂ ਬਾਅਦ ਆਪਾਂ ਦੁਕਾਨ ਵਾਸਤੇ ਪਰਦੇ ਪੁਰਦੇ ਲਿਆਉਣੇ ਨੇ, ਚੈੱਕ ਕਰਕੇ ਉਹ ਲਿਆਵਾਂਗੇ।
ਸਕੂਟੀ ਦੀ ਸਰਵਿਸ ਵੀ ਕਰਾਉਣੀ ਆ।
ਸਕੂਟੀ ਦੀ ਸਰਵਿਸ ਵੀ ਕਰਾਉਣੀ ਆ, ਪਰ ਪਹਿਲਾਂ ਆਪਾਂ shoot ਕਰਿਆਈਏ ਆਪਦੇ ਜਾ ਕੇ।
ਏ ਉਹ ਦੱਸੀ ਮੈਂ।
ਲਓ ਬਈ ਗਾਇਜ਼, ਆਪਾਂ shoot ਕਰਿਆ ਏ। ਠੀਕ ਹੈ, ਹੁਣ ਆਪਾਂ ਪਹੁੰਚ ਗਏ ਬੁਟੀਕ ਤੇ। ਯੈਸ, ਹੁਣ ਆਪਾਂ ਪਰਦੇ ਲੈਣ ਜਾਵਾਂਗੇ, ਫਿਰ ਬੁਟੀਕ ਤੇ ਜਾਈਏ।
ਆ ਜਾ, ਉੱਥੇ ਗੱਡੀ ਲਾਉਣਾ ਸ਼ਾਮ ਨੂੰ।
ਤੁਸੀਂ ਸ਼ਾਮੇ ਗੱਡੀ ਲਾਓ, ਮੈਂ ਆ ਗਈ। ਲਓ ਵੀ ਆ ਵੀਰਪਾਲ ਆ ਗਈ, ਕਿੰਨਾ ਲੇਟ ਆਈ ਆ ਦੇਖ ਲਓ ਯਾਰ। ਦੇਖੀ ਲੈ, ਕਿਤੇ ਨੀ ਜਾ ਰਹੀ ਪੁੱਤ ਮੈਂ।
ਤੇ ਮੰਮਾ ਸੂਟ ਲਾ ਲਓ।
ਹੈਂ, ਵੀਰਪਾਲ ਨੇ ਪਾਉਣਾਗਾ ਐਵੇਂ ਯਾਰ। ਚੱਪਲਾਂ ਸੋਹਣੀਆਂ ਨੇ ਵੀਰਪਾਲ, ਇਹ ਚੱਪਲਾਂ ਮੈਂ ਵੀਰਪਾਲ ਦੀਆਂ ਪਾ ਕੇ ਲੈ ਕੇ ਗਈ ਸੀ, ਸੋਹਣੀਆਂ ਲੱਗੀਆਂ ਮੈਨੂੰ ਵੀਰਪਾਲ ਤੇਰੀਆਂ ਚੱਪਲਾਂ ਬਹੁਤ ਸੋਹਣੀਆਂ ਨੇ।
ਵਧੀਆ ਨਾ ਫਿਰ ਵੀ ਸ਼ਾਪਿੰਗ।
ਨਹੀਂ ਨਹੀਂ, ਵਧੀਆ ਲੱਗੀਆਂ ਮੈਨੂੰ, ਸੋਹਣੀਆਂ ਲੱਗੀਆਂ ਚੱਪਲਾਂ, ਮਾੜੀਆਂ ਨਹੀਂ ਹੈਗੀਆਂ। ਮਤਲਬ ਇਹ ਨਹੀਂ ਕਹਿ ਸਕਦੀ ਮੈਂ ਮਾੜੀਆਂ ਨੇ, ਤਾਂ ਕਰਕੇ ਇਹ ਚੀਜ਼ ਆ। ਕੁੜਤਾ ਸੂਟ ਵੀ ਮੈਂ ਪਾ ਕੇ ਗਈ ਸੀ, ਬਹੁਤ ਸੋਹਣਾ ਲੱਗ ਰਿਹਾ ਸੀਗਾ। ਤੇ ਇਹ ਪਾਣੀ ਦੀ ਘੁੱਟ ਪਿਆ ਦੋ ਕਿਰਾਂ, ਫਿਰ ਮੈਂ ਲਿਆ ਕੇ ਦੂੰ ਤੁਹਾਨੂੰ ਪਰਦੇ। ਕਿੰਨੇ ਪਰਦੇ ਪੈਣਗੇ ਇਹ ਦੱਸੋ?
ਇੱਕ, ਦੋ, ਤਿੰਨ, ਪੰਜ।
ਮਤਲਬ ਤਿੰਨ
ਪੰਜ ਪਰਦੇ ਬਹੁਤ ਨੇ ਇੱਥੇ।
ਵੱਡੇ ਪਰਦੇ ਤਾਂ ਚ- ਤਿੰਨ ਹੀ ਬਹੁਤ ਨੇ, ਛੋਟੇ ਪੰਜ ਆਉਣਗੇ।
ਵੱਡੇ ਕਿੰਨਾ ਕੁ ਵੱਡਾ ਹੋਊ ਦੀਦੀ? ਉਹਦਾ ਵੱਡਾ ਤਾਂ ਨਹੀਂ ਹੋਣਾ ਜਿਹੜੀ ਉਹ ਵਿੰਡੋ ਆ।
ਪੁੱਤ, ਮੇਰੀ ਗੱਲ ਸੁਣਾ, ਪਰਦੇ ਆਪਾਂ ਇੱਥੋਂ ਸ਼ੀਸ਼ੇ ਤੋਂ ਪਰਦਾ ਲਾਉਣਾਗਾ, ਸ਼ੀਸ਼ੇ ਤੋਂ ਲੈ ਕੇ ਉਹ ਸ਼ੀਸ਼ੇ ਤੱਕ ਇੱਕ, ਦੋ, ਤਿੰਨ ਪਰਦੇ ਇੱਥੇ ਬਹੁਤ ਆ।
ਹੂੰ ਚਾਰ।
ਊਂ ਕੀ ਮਿਲ ਲਓ ਮਾੜਾ ਜਿਹਾ ਫਿਰ ਵੀ।
ਚਾਰ ਪਰਦੇ।
ਹਾਏ ਬੇਅੰਤ, ਕਿੰਨੇ ਪਰਦੇ ਲੈ ਕੇ ਆਈਏ? ਠੀਕ ਹੈ ਜੁਝਾਰ, ਦੇਖੀ ਜੁਝਾਰ।
ਚਾਰ ਪੈਣਗੇ ਦੀਦੀ।
ਦੇਖਦੇ ਆ ਫਿਰ, ਲਿਆਉਣੇ ਆ। ਚੱਲ ਲਓ ਬਈ ਗਾਇਸ, ਆਪਾਂ ਬਣਾਈ ਆ ਬੁਟੀਕ ਤੇ, ਆਪਦੇ ਘਰੇ ਬਣਾਈ ਆ ਕਾਫੀ। STARBUCK ਵਾਲੀ ਕਾਫੀ ਬਣਾਤੀ ਮੈਂ ਅੱਜ। ਦੇਖਦੇ ਆ ਰਿੱਕੀ ਤੋਂ ਪੁੱਛਾਂਗੇ ਵੀ ਕੀ ਅੰਤਰ ਹੈ ਇਸਮੇ ਔਰ ਉਸਮੇ, ਹੈ ਨਾ ਬਈ? ਪੰਜ ਸੌ ਦੀ ਆਈ ਸੀਗੀ ਇਹ, ਮੈਂ ਬਣਾਤੀ ਸਾਰੀ ਪੰਜਾਹ ਰੁਪਈਆਂ ਦੇ ਵਿੱਚ। ਪੰਜਾਹ ਰੁਪਏ ਲੱਗੀ ਆ ਸਾਰੀ ਇਹ ਕਾਫੀ ਤੇ। ਪੁੱਛਦੇ ਆ ਰਿੱਕੀ ਤੋਂ, ਕੋਈ ਨਾ ਮਾੜੀ ਠੰਡੀ ਹੋ ਜਾਂਦੀ ਹਨਾ। ਤੈਨੂੰ ਵੀ ਬਣਾ ਕੇ ਦੇਵਾਂ? ਇੱਧਰ ਇਹ ਮੈਂ ਕਹਿੰਦੀ ਚਾਹ ਨਹੀਂ ਪੀਣੀ। ਇੱਕ ਦਿਨ ਕਾਫੀ ਬਣਾਈ, ਉਹਦੇ ਕਹਿੰਦੀ ਮੈਂ ਤਾਂ ਕਾਫੀ ਪੀਣੀ ਨਹੀਂ ਦੀਦੀ। ਲੋ ਵੀ ਰਿੱਕੀ ਨੂੰ ਲੈ ਕੇ ਜਾ ਰਹੇ ਹਾਂ ਆਪਾਂ। ਰਿੱਕੀ ਨੂੰ ਕਾਫੀ ਪੁੱਛ ਕੇ ਆਉਣੇ ਕਿੱਦਾਂ ਦੀ ਲੱਗੀ। ਆਪਕਾ ਆਰਡਰ ਰੈਡੀ ਹੈ ਸਰ। ਅਸੀਂ ਵੀ STARBUCK ਬਣਾਉਣ ਲੱਗ ਗਏ। ਡਿਫਰੈਂਸ ਦੱਸੋ ਕੀ ਆ, ਸਾਡੀ ਕਾਫੀ ਵਧੀਆ ਕਿ ਉਹਨਾਂ ਦੀ ਵਧੀਆ?
ਉਹ ਜਮੀ ਫਰਕ ਨਹੀਂ ਮਨਪ੍ਰੀਤ ਦਾ।
ਹੈ?
ਆ ਗਲਾਸ ਵੀ।
ਮੈਂ ਡਿਫਰੈਂਟ ਤਰੀਕੇ ਨਾਲ ਬਣਾਈ ਆ। ਤੁਹਾਡੇ ਵਾਲਾ ਟੇਸਟ ਤਾਂ ਨਾਰਮਲ ਕਾਫੀ ਵਾਲਾ ਆਉਂਦਾ ਹੁੰਦਾ।
ਬਸ ਗਲਾਸ ਦਾ ਹੀ ਫਰਕ ਆ, ਆਪਾਂ ਉਹਨਾਂ ਤੋਂ ਗਲਾਸ ਹੀ ਲਿਆਉਣੇ ਆ। ਮੈਂ ਕਿਹੜੀ ਹੈ STARBUCK ਵਾਲੀ ਆਪਾਂ ਦੇ ਦਿਆ ਕਰਾਂਗੇ।
ਬਾਹਲਾ ਸਿਰਾ ਕੰਮ ਆ, ਸੌਣ ਲੱਗੇ।
ਸੱਚੀ ਵਧੀਆ ਲੱਗੀ, ਜੈਨੂਇਨ ਰਿਵਿਊ ਆ।
ਮੈਂ
ਕੀ ਕਹਿਣਾ ਚਾਹੋਗੇ ਗਾਈਜ਼ਾਂ ਨੂੰ ਗਾਈਜ਼ਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਆਡੀਅੰਸ ਨੂੰ ਵੀ ਤੁਸੀਂ ਜਿਵੇਂ ਮਨਪ੍ਰੀਤ ਬਣਾਉਂਦੀ ਆ ਉਦਾਂ ਉਹ ਵੀ ਬਣਾਇਆ ਕਰੋ?
ਯੈਸ ਯੈਸ ਗਾਇਜ਼, ਉਹ
ਕੋਈ ਫਰਕ ਨਹੀਂ ਹੈਗਾ। ਹਲੇ ਤਾਂ ਰਿੱਕੀ ਇਹ ਮੰਨ ਲਓ ਜਿਹੜਾ ਚਾਕਲੇਟ ਫਲੇਵਰ ਹੁੰਦਾ, ਜਿਹਦੇ ਵਿੱਚ ਉਹ ਪੈ ਜੇ, ਜਿਹੜੀ ਚਾਕਲੇਟ ਫਲੇਵਰ ਵਾਲੀ ਅੱਜ ਆਪਾਂ ਪੀ ਕੇ ਆਏ ਆ, ਉਸ ਤੋਂ ਬੈਸਟ ਬਣੂ।
ਹੁਣ ਤਾਂ ਤੇਰੇ ਫਲੇਵਰ ਹੀ ਨੇ, ਬੈਲਜੀਅਮ ਫਲੇਵਰ ਆ, ਉਹ ਮੰਗਾ ਲਏ, ਪਵਾ ਲਏ।
ਹਾਂ, ਉਸ ਤੋਂ ਬੈਸਟ ਬਣੂ। ਹਾਂ, ਸਹੀ ਹੈ। ਚਲ ਠੀਕ ਹੈ, ਮੈਂ ਚਾਹ ਪੀ ਆਵਾਂ।
ਭਾਬੀ, ਮੈਂ ਕਰਨਾ ਗੱਡੀ ਸਟਾਰਟ ਕਰੀ ਖੜਾ, ਚੱਲ ਬੜਾ ਆਪਾਂ ਕੰਮ ਵਾਲੇ ਕਰਨੇ ਆ।
ਉਹ ਤਾਂ ਮੈਂ ਸਮਝ ਗਈ। ਆ ਝੂਲਾ ਵੀ ਆਪਾਂ ਮੋੜ ਕੇ ਆਉਣਾ ਅੱਜ।
ਉਹ ਚੱਲ ਯਾਰ, ਉੱਠ।
ਬਸ ਫਿਰ ਮੈਂ ਆ ਜਾ। ਚੱਲ ਮੈਂ ਆਉਣੀ ਆ, ਦੋ ਮਿੰਟਾਂ ਚ ਆ ਗਈ। ਮੈਂ ਉਹਨੂੰ ਦੇ ਆਵਾਂ ਕੌਫੀ ਬਣਾ ਕੇ ਵੀਰਪਾਲ ਨੂੰ, ਉਹ ਕਹਿੰਦੀ ਮੈਂ ਵੀ ਕੌਫੀ ਪੀਣੀ ਹੈ।
ਆ ਨਹੀਂ ਦੇਂਗੀ।
ਤੁਸੀਂ ਜ਼ਿਆਦਾ ਨਹੀਂ ਪੀਣੀ?
ਨਹੀਂ, ਮੈਂ ਤਾਂ ਪੀਊਂਗਾ ਸਾਰੀ।
ਫਿਰ ਪੀਓ। ਮੈਂ ਆ ਗਈ, ਦੋ ਮਿੰਟਾਂ ਚ ਆ ਗਈ, ਦੋ ਮਿੰਟਾਂ ਚ ਆ ਗਈ, ਦੋ ਮਿੰਟਾਂ ਚ।
ਮੰਮੀ ਆ ਯਾਰ, ਬਾਲੇ ਕੰਮ ਮੈਂ ਮੰਮੀ ਪੰਜ ਵਜੇ ਨੂੰ ਮੈਂ ਪਿੰਡ।
ਓਏ ਕੁੜੀਏ, ਨੀ ਕੁੜੀਏ, ਆਹ ਦੇਖ ਲਓ ਬਾਈ, ਸਾਡੇ ਬੁਟੀਕ ਤੇ ਦੋ ਛੋਟੇ ਬੱਚੇ ਨੇ, ਇੱਕ ਵੀਰਾ, ਇੱਕ ਜੁਝਾਰ। ਹੁਣ ਪੀ ਕੇ ਦੱਸ ਕਿੱਦਾਂ ਲੱਗੀ, ਸਵਾਦ? ਇਹ ਬੰਦਾ ਇਹ ਇਹ ਬੰਦਾ ਸਾਡਾ ਕਹਿੰਦਾ ਮੈਂ ਚਾਹ ਨਹੀਂ ਪੀਣੀ, ਤਾਂ ਕਰਕੇ ਇਹਨੂੰ ਕੌਫੀ ਪਿਆਈ ਆ। ਲਓ ਬਈ, ਆਪਾਂ ਪਹੁੰਚ ਗਏ ਘਰੇ। ਚਲੋ ਜੀ, ਜੁਝਾਰ ਨੂੰ ਖਵਾਉਣੇ ਆਪਾਂ ਦਲੀਆ। ਇੱਥੇ ਬੈਠੋ ਜੁਝਾਰ ਸਿੰਘ, ਇੱਥੇ ਬਹਿ ਜਾਓ ਐ ਐ ਕਰਕੇ, ਠੀਕ ਹੈ। ਲਓ ਬਈ, ਜੁਝਾਰ ਸਿੰਘ ਜੀ ਦਾ ਖਾ ਕੇ ਦਲੀਆ ਲੈਣ ਲੱਗੇ ਝੂਟਾ ਮਾਟਾ, ਹਨਾ ਜੁਝਾਰ? ਇਹ ਝੂਟੇ ਮਾਟੇ, ਜੁਝਾਰ ਨੂੰ ਆਪਾਂ ਝੂਟੇ ਦੇਣ ਲੱਗ ਗਏ ਘਰੇ। ਮੈਂ ਵਾਕਈ ਸਿਆ ਸੂਟ ਮੰਮੀ ਨੇ ਬਹੁਤ ਸੋਹਣਾ ਕੰਪਲੀਮੈਂਟ ਦਿੱਤਾ, ਕਹਿੰਦੇ ਬਹੁਤ ਪਿਆਰਾ ਕੁੜਤਾ ਸੂਟ ਬਣਿਆ। ਲਓ ਵੀ, ਅੱਜ ਆਪਣੇ ਕੋਲ ਬਣੇ ਆ ਆਲੂ ਚੌਲੇ, ਠੀਕ ਆ। ਆਪਾਂ ਅੱਜ ਬਣਾਏ ਆ ਆਲੂ ਚੌਲੇ, ਬਹੁਤ ਹੀ ਸਵਾਦ ਬਣਦੀ ਆ ਸਾਡੇ ਇਹ ਸੁੱਕੀ ਸਬਜ਼ੀ, ਪਰ ਅਸੀਂ ਇਹ 'ਚ ਦੁੱਧ ਵੀ ਪਾ ਲੈਂਦੇ ਹੁੰਦੇ ਹਾਂ। ਉਹ ਦੱਸ ਦਿਓ ਜੀ ਕਿਸੇ ਨੂੰ ਦੁੱਧ ਵਾਲੀ ਰੈਸਪੀ ਚਾਹੀਦੀ ਹੋਈ, ਅਸੀਂ ਬਣਾ ਕੇ ਦੱਸ ਦਾਂਗੇ। ਹਾਂਜੀ, ਇੱਕ ਕੁੜੀ ਨੇ ਨਾ ਬਈ ਕੱਲ ਰਾਤ ਅਸੀਂ ਲੇਟ ਹੋ ਗਏ ਕੰਮ ਕਾਰ ਕਰਦੇ, ਕਿਉਂਕਿ ਮੰਮੀ ਦੀ ਤਬੀਅਤ ਥੋੜ੍ਹੀ ਜਿਹੀ ਡਾਊਨ ਸੀ, ਤਾਂ ਕਰਕੇ ਸਬਜ਼ੀ ਦਾ, ਰੋਟੀ ਪਾਣੀ ਦਾ ਆਪ ਨੂੰ ਹੀ ਦੇਖਣਾ ਪਿਆ ਸੀ। ਤਾਂ ਕੱਲ੍ਹ ਤੁਸੀਂ ਇੱਕ ਬਲੌਗ ਦੇ ਵਿੱਚ ਮੈਂ ਪੁੱਛਿਆ ਸੀਗਾ ਵੀ ਖਿਡੌਣੇ ਜੁਝਾਰ ਵਾਸਤੇ ਕਿਹੜੇ ਸਹੀ ਆ, ਤਾਂ ਕੁੜੀ ਨੇ ਕਿਹਾ ਸੀਗਾ ਵੀ ਤੁਸੀਂ ਜੀ ਇਹਦੀ ਜਗ੍ਹਾ ਤੇ ਵੀ ਇਹ ਤਾਂ ਯੂਜ਼ ਨਹੀਂ ਹੋਣਾ ਹੁਣ ਜਿਹੜਾ ਝੂਲਾ ਗਾ, ਵੀ ਇਹਦੀ ਜਗ੍ਹਾ ਤੇ ਤੁਸੀਂ ਜੁਝਾਰ ਵਾਸਤੇ ਇੱਕ ਮੈਟ ਲੈ ਕੇ ਆਓ। ਉਹਦੇ ਉੱਤੇ ਕਾਫੀ ਸਾਰੀਆਂ ਚੀਜ਼ਾਂ ਬਣੀਆਂ ਹੁੰਦੀਆਂ, ਮੈਟ ਦੇ ਉੱਤੇ ਜਵਾਕ ਖੇਡੀ ਜਾਂਦਾ ਰਹਿੰਦਾ, ਨਾਲੇ ਮੈਟ ਨੂੰ ਦੇਖੀ ਜਾਂਦਾ ਰਹਿੰਦਾ।
Good idea.
ਆਪਣੇ ਕੋਲ ਪਾਣੀ ਵਾਲਾ ਟੱਬ ਜਿਹਾ ਤਾਂ ਮੈਨੂੰ ਲੱਗਦਾ ਪਿਆ ਹਨਾ ਉੱਪਰ ਇਹਦਾ, ਉਹ ਭਰ ਲਾਂਗੇ, ਉਹਦੀ ਹਵਾ ਜੀ ਭਰ ਕੇ ਤੇ ਉਹ ਲਿਆਵਾਂਗੇ ਆਪਾਂ। ਤੇ ਮੈਟ ਜਿਹਾ ਕਿਹਾ ਸੀ ਦੋ ਤਿੰਨ ਕੁੜੀਆਂ ਨੇ, ਵਧੀਆ ਲੱਗਿਆ ਮੈਨੂੰ ਤੁਸੀਂ ਕਿਹਾ। ਤੇ ਇੱਕ ਕੁੜੀ ਨੇ ਕਿਹਾ ਸੀ ਵੀ ਤੁਸੀਂ ਜੁਝਾਰ ਨੂੰ ਖਵਾਉਂਦੇ ਪਿਆਉਂਦੇ ਕੀ ਹੋ? ਜੁਝਾਰ ਦੀ ਡਾਈਟ ਸਵੇਰ ਤੋਂ ਸਟਾਰਟ ਹੋ ਜਾਂਦੀ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਸਵੇਰੇ ਉੱਠਣ ਸਾਰ ਪਹਿਲਾਂ ਤਾਂ ਇਹ ਪਾਣੀ ਪੀਂਦਾ ਗਾ, ਫਿਰ ਇਹ ਦੋ ਘੰਟਿਆਂ ਬਾਅਦ ਇਹਨੇ ਲੱਸੀ, ਦਹੀਂ ਤੇ ਰੋਟੀ ਖਾਣੀ ਹੁੰਦੀ ਹੈ, ਤਿੰਨੇ ਚੀਜ਼ਾਂ, ਅੱਧੀ ਰੋਟੀ, ਅੱਧੀ ਕੌਲੀ ਦਹੀਂ ਦੀ ਤੇ ਕੱਪ ਲੱਸੀ ਦਾ ਪੀ ਕੇ ਫਿਰ ਇਸ ਤੋਂ ਬਾਅਦ ਦੁਪਹਿਰੇ ਇਹ ਸੌਂ ਜਾਂਦਾ ਗਾ। ਹੁਣ ਵੀ ਇਹਦਾ ਸੌਣ ਦਾ ਟਾਈਮ, ਅੱਖਾਂ 'ਚ ਫੁੱਲ ਨੀਂਦ ਆ, ਬਸ ਇਹ ਸੌਣ ਵਾਲਾ ਹੀ ਆ।
ਸੌਣ ਤੋਂ ਬਾਅਦ ਫਿਰ ਜਦੋਂ ਵੀ ਇਹ ਉੱਠਦਾ ਗਾ, ਠੀਕ ਆ, ਉੱਠਣ ਸਾਰ ਤਾਂ ਖਾਂਦਾ ਨਹੀਂ, ਪਾਣੀ ਪੂਣੀ ਪੀ ਕੇ ਅੱਧੇ ਘੰਟੇ ਘੰਟੇ ਬਾਅਦ ਫਿਰ ਅਸੀਂ ਕਿਸੇ ਵੀ ਫਰੂਟ ਨੂੰ ਮੈਸ਼ ਕਰਕੇ ਇਹਨੂੰ ਕੋਈ ਫਰੂਟ ਖਵਾ ਦਿੰਦੇ ਹਾਂ, ਚਾਹੇ ਬਨਾਨਾ, ਚਾਹੇ ਪਪੀਤਾ, ਠੀਕ ਹੈ, ਚਾਹੇ ਮੈਂਗੋ, ਕੋਈ ਵੀ ਫਰੂਟ ਜੋ ਵੀ ਇਹ ਖਾਂਦਾ। ਉਸ ਤੋਂ ਬਾਅਦ ਜਦੋਂ ਇਹਨੂੰ ਫਿਰ ਭੁੱਖ ਲੱਗਦੀ ਹੈ, ਵਿੱਚ ਦੀ ਇਹ ਬਿਸਕਿਟ ਖਾ ਲੈਂਦਾ। ਫਿਰ ਸ਼ਾਮ ਨੂੰ ਜਾ ਕੇ ਅਸੀਂ ਇਹਨੂੰ ਦਲੀਏ ਦੀ ਕੌਲੀ ਖਵਾ ਦਿੰਦੇ ਹਾਂ। ਦਲੀਏ ਤੋਂ ਬਾਅਦ ਫਿਰ ਇਹ ਰਾਤ ਨੂੰ ਰੋਟੀ ਖਾਂਦਾ ਗਾ। ਰੋਟੀ ਤੋਂ ਬਾਅਦ ਫਿਰ ਇਹ ਕਈ ਵਾਰ ਦਲੀਆ ਖਾ ਲੈਂਦਾ ਜਾਂ ਬਿਸਕਿਟ ਖਾ ਲੈਂਦਾ ਗਾ, ਠੀਕ ਆ। ਦੁੱਧ ਜੇ ਇਹਦਾ ਦਿਲ ਕਰਦਾ ਤਾਂ ਠੰਡਾ ਦੁੱਧ ਪੀ ਲੈਂਦਾ, ਨਹੀਂ ਇਹ ਪੀਂਦਾ ਨਹੀਂ ਹੈਗਾ, ਇਹਦੀ ਮਰਜ਼ੀ ਹੈ, ਕਿਉਂਕਿ ਇਹ ਮਦਰ ਫੀਡ 'ਤੇ ਹੀ ਆ ਹਾਲੇ ਤੱਕ। ਇਹ ਜੁਝਾਰ ਸਿੰਘ ਦੀ ਡਾਈਟ ਆ, ਜਿੰਨੀ ਕੁ ਅਸੀਂ ਇਹਦੀ ਡਾਈਟ ਫੋਲੋ ਕਰਦੇ ਹਾਂ, ਇਹੀ ਡਾਈਟ ਆ ਇਹਦੀ। ਬਾਕੀ ਕਈ ਵਾਰ ਬਾਹਰ ਅੰਦਰ ਗਏ ਹੁੰਦੇ ਆ, ਕੋਈ ਹੋਰ ਚੀਜ਼ ਖਾਣੀ ਹੁੰਦੀ ਆ, ਉਹ ਵੀ ਖਾ ਲੈਂਦਾ, ਕੱਲੀ ਦਹੀਂ ਵੀ ਖਾ ਲੈਂਦਾ, ਦਹੀਂ ਦੇ ਵਿੱਚ ਸ਼ੱਕਰ ਪਾ ਕੇ ਵੀ ਖਾ ਲੈਂਦਾ। ਉਹ ਜਿਵੇਂ ਇਹਦੀ ਮਰਜ਼ੀ ਹੁੰਦੀ ਆ ਉਵੇਂ ਕਰ ਲੈਂਦਾ ਗਾ। ਹੁਣ ਮੈਨੂੰ ਤੰਗ ਕਰ ਰਿਹਾ ਫਿਲਹਾਲ।
ਨਾ ਤਾਂ ਨਾ ਛੇੜ।
ਤੇ ਕੱਲ੍ਹ ਜਿਹੜੇ ਆਪਾਂ ਸੂਟ ਬਣਾਏ ਸੀਗੇ, ਜਿਹੜਾ ਕੁੜਤਾ ਸੂਟ ਸੀਗਾ ਬਈ, ਉਹ ਤਾਂ ਮੈਨੂੰ ਲੱਗਦਾ ਬਸ ਗਿਆ ਸੂਟ।
Out of stock.
ਹਾਂ, ਤੇ ਇਹ ਤੋਂ ਬਾਅਦ ਜਿਹੜਾ ਬਲੂ ਸੂਟ ਆ, ਉਹ ਅਜੇ ਇੰਸਟਾ ਤੇ ਫੋਟੋ ਵੀਡੀਓਜ਼ ਅਪਲੋਡ ਕਰਨੀ ਹੈਗੀ ਮੈਂ, ਠੀਕ ਆ। ਉਹ ਜਦੋਂ ਫੋਟੋ ਵੀਡੀਓਜ਼ ਅਪਲੋਡ ਕਰਾਂਗੇ ਫਿਰ ਦੇਖਾਂਗੇ। ਤੇ ਇੱਕ ਤੁਸੀਂ ਕਹਿੰਦੇ ਹੋ ਵੀ ਸਲਵਾਰ, ਸਲਵਾਰ ਬਈ ਆਪਣੀ ਸਟ੍ਰੇਟ ਹੀ ਹੁੰਦੀ ਆ, ਆਪਣੀ ਸਲਵਾਰ ਸਟ੍ਰੇਟ ਹੀ ਆ। ਇੱਕ ਕੁੜੀ ਕਹਿੰਦੀ ਸੀ ਫਾਰਸੀ ਸਲਵਾਰ ਜ਼ਰੂਰ ਬਣਾਇਓ। ਤੁਸੀਂ ਕਮੈਂਟ ਕਰਕੇ ਦੱਸ ਦਿਓ ਮੈਂ ਫਾਰਸੀ ਸਲਵਾਰ ਬਣਾਵਾਂ ਜਾਂ ਨਾ ਬਣਾਵਾਂ। ਤੇ ਬਾਕੀ ਇੱਕ ਸੂਟ ਅੱਜ ਤੇ ਇੱਕ ਕੁੜਤਾ ਸੂਟ, ਦੋ ਸੂਟ ਆਪਣੇ ਅੱਜ ਰੈਡੀ ਹੋ ਗਏ ਆ, ਠੀਕ ਹੈ। ਇਹਨਾਂ ਦਾ shoot ਵੀ ਦੇਖਾਂਗੇ। ਬਾਕੀ ਇੱਕ ਦਿਨ ਦੇ ਵਿੱਚ ਆਪਾਂ ਕੱਲ੍ਹ ਦੋ shoot ਤਾਂ ਕੱਢ ਹੀ ਦਿੱਤੇ, ਦੋ shoot ਤਾਂ ਆਪਾਂ ਕੰਪਲੀਟ ਕਰਤੇ। ਬਾਕੀ ਅਸੀਂ ਬਣਾਈ ਸੀਗੀ ਸਬਜ਼ੀ ਬੈਂਗਣੀ ਭਰ ਕੇ, ਬੇਅੰਤ ਨੇ ਉਹ ਸਹੀ ਕਲਿੱਪਾਂ ਨਹੀਂ ਬਣਾਈਆਂ ਇਹਨੇ, ਨਹੀਂ ਮੈਂ ਤੁਹਾਨੂੰ ਦੱਸ ਦਿੰਦੀ। ਬਾਕੀ ਹੁਣ ਆਪਾਂ ਸਹੀ ਕਲਿੱਪਾਂ ਬਣਾਵਾਂਗੇ, ਉਹਦੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਬਣਦੀ ਆ ਉਹ ਭਰ ਕੇ, ਠੀਕ ਹੈ। ਇੱਕ ਕੁੜੀ ਮੈਨੂੰ ਕਹਿੰਦੀ ਸੀ ਵੀ ਕੁਕਿੰਗ ਦਾ ਜਿਹੜਾ ਚੈਨਲ ਆ ਉਹ ਅਲੱਗ ਬਣਾ ਲਓ। ਨਹੀਂ ਬਈ, ਆਪਾਂ ਫਿਟਨੈਸ ਚੈਨਲ ਅਲੱਗ ਬਣਾਇਆ ਗਾ, ਬਟ ਇਹ ਤਾਂ ਜਦੋਂ ਬਲੌਗ ਕਈ ਵਾਰ ਪੂਰਾ ਨਹੀਂ ਹੁੰਦਾ, ਫਿਰ ਸਾਨੂੰ ਐ ਵੀਡੀਓ ਪੂਰੀ ਕਰਨੀ ਪੈਂਦੀ ਆ ਕੋਈ ਚੀਜ਼ ਬਣਾ ਕੇ, ਚਾਹੇ ਕੁਕਿੰਗ ਵਾਲੀ ਕੋਈ ਵੀ ਚੀਜ਼ ਬਣਾ ਕੇ ਫਿਰ ਸਾਨੂੰ ਵੀਡੀਓ ਕੰਪਲੀਟ ਕਰਨੀ ਪੈਂਦੀ ਆ, ਹੋਰ ਨਹੀਂ ਕੋਈ ਚੱਕਰ। ਲਓ ਬਈ, ਇਹ ਵਾਲਾ ਸੀਗਾ ਆਪਣਾ ਅੱਜ ਦਾ ਵਲੌਗ, ਠੀਕ ਹੈ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਛੋਟਾ ਜਿਹਾ ਵਲੌਗ ਸੀਗਾ, ਸੌਰੀ ਸਾਡੇ ਤੋਂ ਕੱਲ੍ਹ ਜ਼ਿਆਦਾ ਨਹੀਂ ਬਣਾਇਆ ਗਿਆ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਣਾ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। ਇਹ ਵਾਲੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ। ਜਿਹੜੀ ਚੀਜ਼ ਪੁੱਛੀ ਆ ਮੈਂ ਉਹ ਜ਼ਰੂਰ ਕਮੈਂਟ ਕਰਿਓ, ਠੀਕ ਹੈ। ਤਾਂ ਬਾਏ ਬਾਏ ਗਾਈਸ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।